ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਸਾਨੂੰ ਬਹੁਤ ਸਾਰੀ ਸਟ੍ਰਿਕਟ ਇੰਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸ ਪੀ ਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ। ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ। ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਸਾਨੂੰ ਬਹੁਤ ਸਾਰੀ ਸਟ੍ਰਿਕਟ ਇੰਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸ ਪੀ ਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ। ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ। ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision. ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ, ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ। ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ, ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision. ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀਆਂ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ, ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ। ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ, ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision. ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀਆਂ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ। ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ। ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ, ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision. ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀਆਂ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ। ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ। ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ, ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀਆਂ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ, ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀਆਂ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ, ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ। ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ, ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ ਸੀ ਆਈ ਏ ਵਨ ਦੇ ਵਿੱਚ ਜਿਹੜੇ ਨੇ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਇੱਕ ਇੰਚਾਰਜ ਜਿਹੜੇ ਨੇ ਉਹ ਲਾਈਨ ਹਾਜ਼ਰ ਕੀਤੇ ਨੇ, ਕੀ ਕਾਰਨ?
ਅ, ਦੇਖੋ ਜੀ, ਅਸੀਂ ਅ, ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ ਪੰਜਾਬ ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਅ, ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਅ, ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀ ਆਈ ਏ ਦੀ ਵਨ ਦੀ ਟੀਮ ਦੇ ਕੁਝ ਮੁਲਾਜ਼ਮ, ਅ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।
ਉਹਨਾਂ ਦੀਆਂ ਡਿਪਾਰਟਮੈਂਟਲ ਵੀ ਖੁੱਲ੍ਹੀਆਂ?
ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ।
ਐਸਐਚਓ ਦੀ?
ਨਹੀਂ ਜੀ, ਉਹਨੂੰ ਲਾਈਨ ਹਾਜ਼ਰ ਕੀਤਾ। ਹਾਂਜੀ।
ਮੈਮ, ਕੋਈ ਡਰੱਗਸ ਦੇ ਨਾਲ ਪ੍ਰੋਬਲਮ ਸੀਗੀ ਜਾਂ ਕੋਈ ਹੋਰ ਇਸ਼ੂ ਸੀ?
ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ।
ਕੋਈ ਇਦਾਂ ਦੀਆਂ ਸ਼ਿਕਾਇਤਾਂ ਹੋਰ ਵੀ ਆ ਰਹੀਆਂ?
ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ, ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਅ, ਮਤਲਬ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅਹ ਕਿਉਂਕਿ ਖਾਸ ਕਰਕੇ ਜਦੋਂ ਕੋਈ